ਗੁਰਦਿਆਲ ਸਿੰਘ ਜੀ ਦਾ ਲਿਖਿਆ ਨਾਵਲ-ਆਹਣ, ਭਾਗ ਤੀਜਾ, ਅੰਕ ਤੀਜਾ। ਅਗਲੇ ਦਿਨ ਹੀ ਪਟਵਾਰੀ ਕਾਨੂੰਗੋ ਦੇ ਕਿਸੇ ਅਹਲਕਾਰ ਦੇ ਪਿੰਡ ਪਹੁੰਚਣ ਦਾ ਸੁਨੇਹਾ ਆ ਗਿਆ। ਲੀਲੂ ਚੌਕੀਦਾਰ ਲੰਬੜਦਾਰ ਸਮੇਤ ਪਿੰਡ ਦੇ ਮੋਹਤਬਰ ਬੰਦਿਆਂ ਨੂੰ ਇਤਲਾਹ ਦੇ ਆਇਆ ਕਿ ਸਾਰੇ ਤੁਰੰਤ ਹੀ ਸੱਥ ਵਾਲੇ ਦਰਵਾਜ਼ੇ ਪਹੁੰਚ ਜਾਣ। ਲੀਲੂ ਨੇ ਸੁਨੇਹਾ ਰਾਤ ਵੀ ਦਿੱਤਾ ਸੀ, ਪਰ ਅਣਜਕਾ ਹੋਣ ਕਰਕੇ ਸਵੇਰੇ ਤੜਕੇ ਹੀ ਬਾਬੇ ਸੰਮਣ ਤੇ ਦੇਵੇ ਦੇ ਘਰ ਦੇਵੇ ਕੇ ਘਰ ਦੇ ਬੂਹੇ ਦੋ ਦੋ ਵਾਰ ਖੜਕਾ ਆਇਆ ਸੀ। "ਮਹਾਰਾਜ, ਟੈਮ ਸਿਰ ਪਹੁੰਚ ਜਿਓ ਜੀ, ਅਫ਼ਸਰ ਤਾਂ ਬੱਸ ਦਿਨ ਚੜ੍ਹਦੇ ਨਾਲ ਹੀ ਆਏ ਲੈ।" ਦਿਨ ਚੜ੍ਹਦੇ ਸਾਰ ਲੀਲੂ ਨੇ ਆਪਣੇ ਵੱਡੇ ਮੁੰਡੇ ਨੂੰ ਨਾਲ ਲੈ ਕੇ ਪਿੰਡ ਵੱਜਣ ਵੇਲੇ ਦਾ ਨਿੱਕੀਆਂ ਇੱਟਾਂ ਦਾ ਦਰਵਾਜ਼ਾ ਸਮੇਤ ਗਲੀ ਦੇ ਸੁੰਬਰ-ਸੂਰ ਦਿੱਤਾ ਸੀ। ਗਲੀ ਵਿੱਚ ਤੇ ਦਰਵਾਜ਼ੇ ਦੇ ਪਟਵਾਰਖਾਨੇ ਵਾਲੇ ਪਾਸੇ ਦੇ ਚੌੜੇ ਥੜ੍ਹੇ ਉੱਤੇ ਸਦੀਕੇ ਮਸਕੀ ਤੋਂ ਛਿੜਕਾਅ ਵੀ ਕਰਵਾ ਦਿੱਤਾ ਸੀ। ਲੀਲੂ ਦਾ ਛੋਟਾ ਮੁੰਡਾ ਹਿੜਕੂ ਦਰਵਾਜ਼ੇ ਦੇ ਦੋਹੇਂ ਪਾਸਿਓਂ ਛਿੜਕੀ ਗਲੀ ਉੱਤੋਂ ਦੀ ਕਿਸੇ ਨੂੰ ਲੰਘਣ ਨਹੀਂ ਸੀ ਦਿੰਦਾ। ਹਰੇਕ ਨੂੰ ਵੱਢ ਖਾਣੇ ਕਤੂਰੇ ਵਾਂਗ ਪੈਂਦਾ। "ਤੈਨੂੰ ਡਿੱਠੜਾ ਨਹੀਂ ਡਿਆ? ਊਠੜੇ ਡਿਉਢ ਤਣੀ ਦੀ ਆ ਜੋ, ਉੱਟੋਂ ਦੀ ਆਓ, ਉੱਟੋਂ ਦੀ।" ਦਸ-ਬਾਰਾਂ ਸਾਲਾਂ ਦਾ ਹੋ ਗਿਆ ਸੀ, ਪਰ ਉਹਦੀ ਜੀਭ ਦਾ ਨੁਕਸ ਦੂਰ ਨਹੀਂ ਸੀ ਹੋਇਆ। ਸਿਆਣੇ ਬੰਦੇ ਉਹਦੀ ਚੌਕੀਦਾਰੀ ਦਾ ਫੋਕਾ-ਦਬਕਾ ਤੇ ਟਹਿੰਕੇ ਠੱਠੇ ਡੱਡੇ-ਢੱਡੇ ਸੁਣ ਕੇ ਹੱਸਦੇ। ਸੱਜੇ ਪਾਸੇ ਵਾਲੀ ਗਲੀ ਵਿੱਚੋਂ ਦੀ ਲੰਘਦੇ ਰਹੇ। ਲੀਲੂ ਵੀ ਖੱਦਰ ਦੇ ਧੋਤੇ ਲੀੜੇ ਪਾ ਕੇ ਤੇ ਟੌਰੇ ਵਾਲੀ ਲਾਲ ਰੰਗ ਪੱਗ ਬੰਨ੍ਹੀ ਜਿਵੇਂ ਐਡੀ ਕਾਂਗ ਬਣਿਆ ਫਿਰਦਾ ਸੀ। ਹਮੇਸ਼ਾ ਵਾਂਗ ਅੱਜ ਵੀ ਉਹ ਸੱਥ ਵਾਲੇ ਦਰਵਾਜ਼ੇ ਦਾ ਕਿਲ੍ਹੇਦਾਰ ਸੀ। ਪਿੰਡ ਦਾ ਇਹ ਦਰਵਾਜ਼ਾ ਕਿਲ੍ਹੇ ਵਰਗਾ ਹੀ ਸੀ, ਘੱਟੋ-ਘੱਟ ਬਾਰਾਂ-ਤੇਰਾਂ ਹੱਥ ਉੱਚਾ। ਆਸੇ-ਪਾਸੇ ਦੇ ਕਿਸੇ ਪਿੰਡ ਵਿੱਚ ਵੀ ਅਜਿਹਾ ਦਰਵਾਜ਼ਾ ਨਹੀਂ ਸੀ। ਪਿੰਡ ਦੀ ਵਿਚਕਾਰਲੀ ਗਲੀ ਪੂਰੀ ਛੱਤ ਕੇ ਬਣਾਇਆ ਹੋਇਆ ਸੀ। ਗਲੀ ਭਾਵੇਂ ਕਿਤੋਂ ਤੰਗ, ਕਿਤੋਂ ਚੌੜੀ ਸੀ, ਪਰ ਦਰਵਾਜ਼ੇ ਹੇਠਲਾ ਹਿੱਸਾ ਦਸ-ਬਾਰਾਂ ਹੱਥ ਸੀ। ਦਰਵਾਜ਼ੇ ਦੀ ਲੰਬਾਈ ਵੀ ਪੰਦਰਾਂ-ਵੀਹ ਹੱਥ ਸੀ ਤੇ ਦੋਏ ਪਾਸੇ ਚਾਰ, ਤਿੰਨ-ਤਿੰਨ ਹੱਥ ਚੌੜੇ ਥੰਮ੍ਹਾਂ ਉੱਤੇ ਸਿਖਰ ਤਾਈਂ ਕਿਲ੍ਹੇ ਦੇ ਬੂਹਿਆਂ ਵਰਗੀਆਂ ਡਾਟਾਂ ਬਣੀਆਂ ਹੋਈਆਂ ਸਨ। ਡਾਟਾਂ ਤੋਂ ਚਾਰ ਕੁ ਹੱਥ ਉਤਾਂਹ ਚਾਰ-ਪੰਜ ਥੰਮ੍ਹ ਉੱਤੇ ਲਾਲਟਣਾਂ ਤੇ ਨਰੋਏ ਬਾਲੇ ਬੱਤੇ ਪਾ-ਪਾ ਇੱਟਾਂ ਦੀ ਛੱਤ ਪਾਈ ਹੋਈ ਸੀ। ਬਨੇਰਿਆਂ ਦੀ ਥਾਂ ਕਿਲ੍ਹੇ ਵਾਂਗ ਹੀ ਹੱਥ-ਹੱਥ ਉੱਚੇ ਕਿੰਗਰੇ ਬਣੇ ਹੋਏ ਸਨ। ਦੂਰੋਂ ਦੇਖਣ ਦੇਖਣ ਵਾਲੇ ਨੂੰ ਛੋਟਾ ਜਿਹਾ ਕਿਲ੍ਹਾ ਹੀ ਲੱਗਦਾ ਸੀ। ਡੇਰੇ ਵੱਲੋਂ ਆਈਆਂ ਤਾਂ ਡੇਰੇ ਵੱਲੋਂ ਆਈਏ ਤਾਂ ਖੱਬੇ ਪਾਸੇ ਦਰਵਾਜ਼ੇ ਦੇ ਅੰਦਰ ਵੱਲ, ਜਿੱਧਰ ਪਟਵਾਰਖਾਨਾ ਸੀ, ਕੋਈ ਦੋ-ਢਾਈ ਹੱਥ ਉੱਚਾ ਤੇ ਗਲੀ ਤੋਂ ਪਿਛਾਂਹ ਹਟਵਾਂ ਦਸ ਅੱਠ-ਦਸ ਹੱਥ ਚੌੜਾ ਤੇ ਦਰਵਾਜ਼ੇ ਜਿੰਨਾ ਲੰਬਾ ਥੜ੍ਹਾ ਸੀ।
ਉਸੇ ਦੇ ਸਿਰੇ 'ਤੇ ਪਟਵਾਰਖਾਨੇ ਦੀ ਕੋਠੜੀ ਸੀ, ਜਿਹਨੂੰ ਅਕਸਰ ਜਿੰਦਰਾ ਵੱਜਿਆ ਰਹਿੰਦਾ। ਕੁੰਜੀ ਲੀਲੋ ਕੋਲ ਹੁੰਦੀ ਸੀ। ਥੜ੍ਹਾ ਗਲੀ ਵਾਲੇ ਪਾਸਿਓਂ ਦੋ-ਦੋ ਪੱਕੀਆਂ ਇੱਟਾਂ ਲਾ ਕੇ ਤੇ ਮਗਰ ਭਰਤ ਪਾ ਕੇ ਬੈਠਣ ਪੈਣ ਜੋਗਾ ਖਾਸਾ ਖੁੱਲ੍ਹਾ ਬਣਾਇਆ ਹੋਇਆ ਸੀ। ਪਿੰਡ ਦੀ ਮੰਡੀਰ ਇਸੇ ਥੜ੍ਹੇ ਦੀਆਂ ਪੱਕੀਆਂ ਇੱਟਾਂ ਦੀ ਠੱਲ੍ਹ ਉੱਤੇ ਬਹਿ ਕੇ ਲੱਤਾਂ ਲਮਕਾਈ ਜੜਾਂਗੇ ਮਾਰਦੀ ਰਹਿੰਦੀ ਜੜਾਂਗੇ ਮਾਰਦੀ ਰਹਿੰਦੀ। ਕੁਝ ਬੁੱਢੇ ਠੇਰੇ ਮੂਹਕੇ ਵਿਛਾ ਕੇ ਠੱਲ੍ਹ ਕੇ ਮਗਰ ਠੱਲ੍ਹ ਦੇ ਕੇ ਮਗਰ ਕੱਚੇ ਥਾਂ ਉੱਤੇ ਲੱਤ 'ਤੇ ਲੱਤ ਧਰੀ ਪਏ ਗਿਆਨ-ਗੋਸ਼ਟ ਕਰੀ ਜਾਂਦੇ। ਵੱਡੇ ਲਾਣੇ ਵਾਲੇ ਘਰੀਂ, ਜਿੱਥੇ ਧੀਆਂ ਨੂੰਹਾਂ ਧੀਆਂ ਕਰਕੇ ਬੁੱਢਿਆਂ ਨੂੰ ਘਰੇ ਬੈਠਣਾ ਮੁਸ਼ਕਲ ਹੁੰਦਾ, ਦਿਨ ਚੜ੍ਹਦੇ ਨਾਲ ਹੀ ਦਰਵਾਜ਼ੇ 'ਚ ਆ ਜਾਂਦੇ। ਕਈ ਕਿਸੇ ਮੁੰਡੇ ਤੋਂ ਆਪਣੀ ਮੰਜੀ ਚੁਕਵਾ ਲਿਆਉਂਦੇ ਤੇ ਸਾਫ਼ਾ ਵਿਛਾ ਕੇ ਪਏ ਪਾਸੇ ਮਾਰਦੇ ਰਹਿੰਦੇ। ਕਈ ਪੁਰਾਣੇ ਪਾਪੀ ਸਾਰਾ ਦਿਨ ਤਾਸ਼ ਕੁੱਟਣ ਹੀ ਲੱਗੇ ਰਹਿੰਦੇ। ਪਰ ਹੁਣ ਪੰਜਾਂ ਦਿਨਾਂ ਤੋਂ ਕੋਈ ਤਾਸ਼ ਵਾਲਾ ਨਹੀਂ ਸੀ ਆਇਆ। ਦਰਵਾਜ਼ੇ ਦੇ ਸੱਜੇ ਪਾਸੇ ਵੀ ਪੱਕੀਆਂ ਇੱਟਾਂ ਦਾ ਇੱਕ ਰਦਾ ਲਾ ਕੇ ਚੌਂਤਰਾ ਬਣਾਇਆ ਹੋਇਆ ਸੀ। ਸੋ ਖੱਬੇ ਪਾਸੇ ਵਾਲੇ ਥੜ੍ਹੇ ਤੋਂ ਨੀਵਾਂ ਤੇ ਸਿਰਫ਼ ਦੋ-ਢਾਈ ਕੁ ਹੱਥ ਚੌੜਾ ਸੀ। ਇਹਦੇ ਦੱਖਣ ਵਾਲੇ ਪਾਸੇ ਦੋ ਪੱਕੀਆਂ ਇੱਟਾਂ ਦੇ ਅੱਡੇ ਬਣਾਏ ਹੋਏ ਸਨ, ਜਿੱਥੋਂ ਦੀ ਮਾੜੇ ਤੋਂ ਮਾੜਾ ਬੰਦਾ ਵੀ ਸੋਟੀ ਜਾਂ ਖੂੰਡੀ ਦੇ ਸਹਾਰੇ ਚੜ੍ਹ ਕੇ ਥੜ੍ਹੇ ਉੱਤੇ ਚੜ੍ਹ ਸਕਦਾ ਸੀ। ਲੱਤਾਂ ਦੇ ਆਹਰੀ 'ਤੇ ਕੁੱਬੇ ਹੋਏ ਬੁੱਢੇ ਅਕਸਰ ਇਸੇ ਪਾਸੇ ਆ ਕੇ ਬੈਠ ਜਾਂ ਲੰਮੇ ਪੈ ਜਾਂਦੇ। ਪਿੰਡ ਦੇ ਕਿਸੇ ਪੁਰਾਣੇ ਮੋਹਰੀ ਬਜ਼ੁਰਗ ਨੇ ਇਹ ਦਰਵਾਜ਼ਾ ਇਉਂ ਵਿਉਂਤਿਆ ਸੀ ਕਿ ਲਗਭਗ ਪਿੰਡ ਦੇ ਸਾਰੇ ਵਾਧੂ-ਘਾਟੂ ਬੁੱਢੇ ਤੇ ਵਿਹਲੜ ਇੱਥੇ ਵਾਧੂ ਸਮਾਂ ਗੁਜ਼ਾਰ ਸਕਣ। ਪਿੰਡ ਦੇ ਪੁਰਾਣੇ ਹੋਣ ਦਾ ਅੰਦਾਜ਼ਾ ਦਰਵਾਜ਼ੇ ਦੀਆਂ ਨਿੱਕੀਆਂ ਇੱਟਾਂ ਤੇ ਚੌਂਤਰਿਆਂ ਮੂਹਰੇ ਦੂਹਰੀ ਇੱਟ ਦੀਆਂ ਠੱਲ੍ਹਾਂ ਤੋਂ ਵੀ ਲੱਗਦਾ ਸੀ, ਜਿੱਥੇ ਪਿੰਡ ਦੇ ਅਲੱਥ, ਕੰਮਚੋਰ ਲਫੰਡਰ ਲਾਣੇ ਦੀਆਂ ਅੱਡੀਆਂ 'ਤੇ ਜੁੱਤੀਆਂ ਦੇ ਅੱਡੇ ਘਿਸਰਦੇ ਰਹੇ ਸੀ। ਉੱਥੇ ਥਾਂ-ਥਾਂ ਇੱਟਾਂ ਵਿੱਚ ਦੋ-ਦੋ, ਤਿੰਨ-ਤਿੰਨ ਉਂਗਲਾਂ ਡੂੰਘੇ ਕਿੱਸੇ ਘਸੇ ਪਾਏ ਹੋਏ ਸਨ। ਕੋਈ ਵੀ ਸਿਆਣਾ ਪਹਿਲੀ ਨਜ਼ਰੇ ਜਾਂਚ ਸਕਦਾ ਸੀ ਕਿ ਇੱਥੇ ਪਿੰਡ ਦੀਆਂ ਕਿੰਨੀਆਂ ਪੀੜ੍ਹੀਆਂ ਬੈਠ-ਬੈਠ ਗਈਆਂ ਹੋਣਗੀਆਂ। ਇਸੇ ਕਰਕੇ ਜਦੋਂ ਵੀ ਠਾਕਰਾ ਫੌਜੀ ਦਰਵਾਜ਼ੇ ਹੇਠੋਂ ਲੰਘਦਾ ਤਾਂ ਲੱਤਾਂ ਲਮਕਾਈ ਬੈਠੇ ਗਵਰੀਟਾਂ ਵੱਲ ਦੇਖ ਕੇ ਉਸ ਦੇ ਮੂੰਹੋਂ ਸੁੱਤੇ ਸੁਭਾਅ ਬਾਬਾ ਫ਼ਰੀਦ ਜੀ ਦੀਆਂ ਤੁਕਾਂ ਬੋਲੀਆਂ ਜਾਂਦੀਆਂ। ਓਏ ਭਾਈ ਗੁਰਮੁਖੋ, ਅਰਥ ਸਮਝੋ, ਬਾਬਾ ਫ਼ਰੀਦ ਸ਼ਕਰਗੰਜ ਕੀ ਕਹਿੰਦੇ, ਸ਼ੰਕਰਗੰਜ ਕੀ ਕਹਿੰਦੇ। ਉਹਦਾ ਕਹਿਣਾ ਬਈ ਜਿੱਥੇ ਤੁਸੀਂ ਲੱਤਾਂ ਲਮਕਾਈ ਬੈਠੇ ਹੋ, ਪਤਾ ਨਹੀਂ ਇੱਥੇ ਕਿੰਨੇ ਬੈਠ-ਬੈਠ ਤੁਰ ਗਏ। ਜੋ ਕੁਛ ਸੁਰਤ ਕਰੋ ਸੋ ਕੁਛ ਸੁਰਤ ਕਰੋ, ਅਕਲ ਕਰੋ, ਧਿਆਨ ਕਰੋ, ਬਾਬੇ ਦੀ ਬਾਣੀ ਪੜ੍ਹੋ, ਸੁਣੋ, ਜਪੋ, ਬਾਣੀ ਦੇ ਅਰਥ ਸਮਝੋ, ਨਹੀਂ ਤਾਂ ਜਨਮ ਬਿਰਥਾ ਜਾਤ ਏ, ਐਵੇਂ ਲੰਘ ਜੂ ਸਾਰੀ ਅਖਰਥ ਹੀ। ਤੇ ਹੀਰੇ ਜੈਸਾ ਜਨਮ ਕੌਡੀ ਬਦਲੇ ਹੀ ਬੀਤ ਜੂ, ਪਰ ਮੇਲੇ 'ਚ ਚੱਕੀ ਰਾਹੇ ਦੀ ਕੌਣ ਸੁਣੇ? ਕਿਸੇ ਅਹਲਕਾਰ ਜਾਂ ਪਟਵਾਰੀ ਨੇ ਜਦੋਂ ਦਰਬਾਰ ਲਾਉਣਾ ਹੁੰਦਾ ਤਾਂ ਉਹ ਪਟਵਾਰਖਾਨੇ ਦੀ ਕੋਠੜੀ ਵਾਲੇ ਪਾਸੇ ਦੇ ਵੱਡੇ ਥੜ੍ਹੇ ਉੱਤੇ ਕੁਰਸੀਆਂ ਡਾਹ ਕੇ ਲਾਉਂਦਾ। ਉਦੋਂ ਲੋਕ ਦਰਵਾਜ਼ੇ ਨਾਲ ਛੱਤੀ ਗਲੀ ਵਿੱਚ ਪੈਰਾਂ ਭਾਰ ਜਾਂ ਮੋਕੇ ਵਿਛਾ ਕੇ ਹੀ ਬੈਠਦੇ। ਸਾਹਮਣੇ ਸੱਜੇ ਪਾਸੇ ਵਾਲੇ ਥੜ੍ਹੇ ਉੱਤੇ ਜਿਹੜੇ ਆਰੀ ਬੰਦੇ ਲੇਟੇ ਪਏ ਹੁੰਦੇ, ਉਹਨਾਂ ਨੂੰ ਕੋਈ ਨਹੀਂ ਸੀ ਗੌਲਦਾ। ਭਾਵੇਂ ਅਜਿਹੇ ਦਰਬਾਰ ਵੇਲੇ ਅਕਸਰ ਬੁੱਢੇ-ਠੇਰੇ ਘਰੋਂ ਹੀ ਨਹੀਂ ਸਨ ਆਉਂਦੇ। ਕਈਆਂ ਨੂੰ ਨਮੋਸ਼ੀ ਤੋਂ ਡਰਦੇ ਘਰ ਦੇ ਹੀ ਬਾਹਰ ਨਹੀਂ ਸੀ ਆਉਣ ਦਿੰਦੇ, ਕਿਉਂਕਿ ਬਹੁਤਿਆਂ ਦੇ ਕੱਪੜੇ ਮੈਲੇ ਤੇ ਜੁੱਤੀਆਂ ਠਿੱਬੀਆਂ ਹੁੰਦੀਆਂ ਸਨ। ਲੱਸੀਆਂ ਵੇਲੇ ਤੋਂ ਪਹਿਲਾਂ ਪਟਵਾਰੀ, ਕਾਨੂੰਗੋ ਤੇ ਇੱਕ ਅਹਲਕਾਰ ਨੂੰ ਆਉਂਦਾ ਦੇਖ ਕੇ ਸਾਰਿਆਂ ਨੇ ਫ਼ਤਿਹ ਗਜਾਈ ਤੇ ਅਹਲਕਾਰ ਨੇ ਹੱਥ ਜੋੜੇ ਤੇ ਲੀਲੂ ਦੀਆਂ ਡੰਗਾਂ ਕੁਰਸੀਆਂ ਵਿੱਚੋਂ ਵਿਚਕਾਰਲੀ 'ਤੇ ਜਾ ਬੈਠਾ। ਉਹਦੇ ਸੱਜੇ ਪਾਸੇ ਵਾਲੀ ਕੁਰਸੀ 'ਤੇ ਕਾਨੂੰਗੋ ਬਹਿ ਗਿਆ। ਪਟਵਾਰੀ ਅਗਾਂਹ ਹੋ ਕੇ ਆਪਣੀ ਨਸਵਾਰੀ ਪੱਗ ਦੇ ਲੜ ਨਾਲ ਮੁੱਛਾਂ ਪੂੰਝਦਾ ਖੰਗੂਰਾ ਮਾਰ ਕੇ ਭੁੰਜੇ ਬੈਠੇ ਪਿੰਡ ਦੇ ਬੰਦਿਆਂ ਨੂੰ ਕਾਨੂੰਗੋ ਤੇ ਨਾਇਬ ਸਾਹਿਬ ਦੇ ਆਉਣ ਦਾ ਮਕਸਦ ਸਮਝਾਉਣ ਲੱਗ ਪਿਆ। "ਸੰਗਤੇ, ਆਪ ਜੀ ਨੂੰ ਇਸੇ ਕਰਕੇ ਤਕਲੀਫ਼ ਦਿੱਤੀ ਕਿ ਬਾਈ ਨਾਇਬ ਸਾਹਬ ਆਪਣੇ ਪਿੰਡ ਦੀਆਂ ਫ਼ਸਲਾਂ ਦੇ ਨੁਕਸਾਨ ਦਾ ਜਾਇਜ਼ਾ ਲੈਣ ਆਏ ਐ। ਜਿਸ ਕਿਸੇ ਦਾ ਜਿੰਨਾ ਨੁਕਸਾਨ ਹੋਇਆ, ਉਹ ਕੱਲਾ-ਕੱਲਾ ਉੱਠ ਕੇ ਦੱਸੇ, ਤਾਂ ਕਿ ਨਾਇਬ ਸਾਹਿਬ ਤੇ ਕਾਨੂੰਗੋ ਸਾਹਿਬ ਨੂੰ ਪੂਰੀ ਵਾਕਫ਼ੀਅਤ ਮਿਲ ਸਕੇ।" "ਕੀ ਦੱਸੀਏ ਪਟਵਾਰੀ ਸਾਹਿਬ?" ਗਿਆਨੇ ਲੰਗੇ ਨੇ ਖੜ੍ਹਾ ਹੁੰਦਿਆਂ ਹੀ ਖਰਵੀ ਆਵਾਜ਼ ਵਿੱਚ ਕਿਹਾ। ਤਾਂ ਬਖ਼ਤਵਰੇ ਨੰਬਰਦਾਰ ਨੇ ਉਸ ਨੂੰ ਸ਼ੀਂ-ਸ਼ੀਂ ਕਰਕੇ ਰੋਕਣਾ ਚਾਹਿਆ। ਪਰ ਉਹ ਨੰਬਰਦਾਰ ਵੱਲ ਘੂਰ ਕੇ ਝਾਕਦਾ ਬੋਲਿਆ, "ਐਂ ਸਿਸਕਣ ਦੇ ਮੈਂ ਕੋਈ ਪਸ਼ੂ ਢਾਂਡਾਂ ਯਾਰ? ਸਾਰੇ ਪਿੰਡ ਦਾ ਸਾਂਝਾ ਮਾਮਲਾ ਐ, ਪੰਚਾਇਤ ਇਕੱਠੀ ਹੋਈ ਐ, ਜਾਨੀ ਮੇਰਾ ਹੱਕ ਨਹੀਂ ਬੋਲਣ ਦਾ? ਕੋਈ ਕਹੇ ਬਾਈ ਜਾਨੀ, ਮੇਰਾ ਹੱਕ ਨਹੀਂ? ਦੱਸੇ ਕੋਈ? ਪਹਿਲਾਂ ਤੂੰ ਹੀ ਦੱਸ ਜਿਹੜਾ ਬਣਿਆ ਫਿਰਦਾ ਵੱਡਾ ਘੜੰਮ ਚੌਧਰੀ।" "ਹਾਂ-ਹਾਂ, ਬੋਲੋ ਬਾਬਾ।" ਕਾਨੂੰਗੋ ਦੇ ਨਾਲ ਬੈਠਾ ਵੱਡੇ ਖਾਕੀ ਟੋਪ ਤੇ ਚੌੜੀਆਂ ਮੁੱਛਾਂ ਵਾਲਾ ਨਾਇਬ ਸਾਹਿਬ ਕੁਝ ਕਾਹਲਾ ਪੈਂਦਾ ਬੋਲਿਆ। ਉਹਦੀ ਆਵਾਜ਼ ਉਹਦੇ ਕੰਠ-ਘਾਟ ਮੂਜਬ ਇੰਨੀ ਭਾਰੀ ਸੀ ਕਿ ਸਾਰੇ ਹੀ ਹੈਰਾਨੀ ਨਾਲ ਉਸ ਵੱਲ ਝਾਕਣ ਲੱਗ ਪਏ। "ਗੱਲ ਇਹ ਐ ਸਾਹਿਬ ਬਹਾਦਰ।" ਗਿਆਨਾ ਐਤਕੀਂ ਸੱਚੀਂ ਹੀ ਦਾਣੇ ਬੰਦਿਆਂ ਵਾਂਗ ਗੰਭੀਰ ਆਵਾਜ਼ 'ਚ ਬੋਲਿਆ, "ਤੁਸੀਂ ਸਾਨੂੰ ਇਹ ਪੁੱਛਣ ਆਏ ਓ ਬਈ ਜਾਨੀ ਕੀਹਦਾ ਕਿੰਨਾ ਨੁਕਸਾਨ ਹੋਇਆ? ਪਹਿਲੀ ਬਾਤ ਤਾਂ ਇਹ ਐ ਬਈ ਥੋਨੂੰ ਪੁੱਛਣਾ ਇਹ ਚਾਹੀਦਾ ਬਈ ਕਿਸੇ ਦਾ ਕੁਝ ਬਚਿਆ ਵੀ ਰਹਿ ਗਿਆ? ਦੂਸਰੀ ਬਾਤ ਜਾਨੀ ਸਾਹਿਬ ਬਹਾਦਰ ਇਹ ਹੈ ਬਾਈ ਸਾਅ, ਤੁਸੀਂ ਆਖ਼ਰ ਪਿੰਡ ਦੇ ਖੇਤਾਂ ਵਿਚਾਲੇ ਰਾਹ ਉੱਤੋਂ ਦੀ ਹੀ ਆਏ ਹੋ। ਕਿਸੇ ਖੇਤ 'ਚ ਜਾੜ ਖੁਰਲਣ ਜੋਗਾ ਡੱਕਾ ਵੀ ਦੇਖਿਆ ਕਿਧਰੇ? ਫੇਰ ਹੋਰ ਜਾਨੀ ਸਾਥੋਂ ਕੀ ਪੁੱਛਦੇ ਓ? ਤੁਸੀਂ ਆਪ ਪੜ੍ਹੇ-ਲਿਖੇ, ਵੱਡੇ ਅਫ਼ਸਰ ਓ। ਕੋਈ ਮੂੜ੍ਹ, ਮੂਰਖ ਜਾਂ ਜਾਨੀ ਸਾਡੇ ਅਰਗੇ ਅਨਪੜ੍ਹ ਹੋਂ ਤਾਂ ਕੁਛ ਸਮਝਾਈਏ ਵੀ। ਥੋਨੂੰ ਹੁਣ ਕੀ ਦੱਸੀਏ? ਬੱਸ ਜਾਨੀ ਇਹ ਬਾਤ ਐ ਜਨਾਬ, ਹੋਰ ਮੈਂ ਕੀ ਆਖਾਂ? ਮੇਰੀ ਤਾਂ ਜਾਨੀ ਐਨੀ ਅਰਜ਼ ਐ ਬਈ ਥੋਨੂੰ ਕਿਹੜਾ ਦਿਸਦਾ ਨਹੀਂ? ਥੋਡੇ ਤਾਂ ਜਾਨੀ ਸਾਡੇ ਨਾਲੋਂ ਇੱਕ ਅੱਖ ਵਾਧੂ ਐ ਵਿੱਦਿਆ ਦੀ। ਹੋਰ ਹੁਣ ਜਾਨੀ ਕੀ ਆਖੀਏ ਮਹਾਰਾਜ? ਮੇਰੀ ਤਾਂ ਜਾਨੀ ਐਨੀ ਅਰਜ਼ ਐ ਸਾਹਿਬ ਬਹਾਦਰ ਬਾਈ ਸਾਡੀ ਮਦਦ ਕਰੋ। ਹੋਰ ਜਾਨੀ ਸਾਥੋਂ ਕੀ ਪੁੱਛਣਾ ਤੁਸੀਂ, ਹੈਂ? ਪਟਵਾਰੀ ਘਾਬਰਿਆ ਜਿਹਾ ਕਦੇ ਗਿਆਨੇ ਵੱਲ ਤੇ ਕਦੇ ਪਿੰਡ ਦੇ ਬੰਦਿਆਂ ਵੱਲ ਤੇ ਕਦੇ ਅਫ਼ਸਰਾਂ ਵੱਲ ਅੱਖ ਘੁਮਾਉਂਦਾ ਝਾਕ ਰਿਹਾ ਸੀ। ਉਹਦੀਆਂ ਚੁੰਨ੍ਹੀਆਂ ਪਰ ਤੇਜ਼ ਅੱਖਾਂ ਵਿੱਚ ਅਜੀਬ ਸਹਿਮ ਤੇ ਗੁੱਸਾ ਘੁਲੇ-ਮਿਲੇ ਲੱਗਦੇ ਸਨ। ਹੈਰਾਨੀ ਇਹ ਸੀ ਕਿ ਉਹ ਗਿਆਨੇ ਦੀ ਕੋਈ ਗਿਆਨੇ ਦੀ ਗੱਲ ਦਾ ਕੋਈ ਉੱਤਰ ਨਹੀਂ ਸੀ ਦੇ ਸਕਿਆ। ਉਸੇ ਵੇਲੇ ਰਿੜਕਾਨੇ ਜਿਹੇ ਢਿੱਡ ਵਾਲਾ ਕਾਨੂੰਗੋ ਆਪਣੀ ਟਾਹਟੀ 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 ਆਵਾਜ਼ 'ਚ ਬੋਲਿਆ, "ਤੂੰ ਬੈਠ ਗਿਆਨ ਸਿਆਂ, ਹੁਣ ਹੋਰ ਕਿਸੇ ਸਿਆਣੇ ਬੰਦੇ ਨੂੰ ਗੱਲ ਕਰਨ ਦੇ। ਤੇਰੀ ਤਾਂ ਅਸੀਂ ਸੁਣ ਲਈ।" ਗਿਆਨਾ ਪਹਿਲਾਂ ਕੁਝ ਬੋਲਣ ਲੱਗਿਆ, ਪਰ ਸੰਮਣ ਦੇ ਤਿਉਰ ਤਾੜ ਕੇ ਨੀਵੀਂ ਪਾ ਕੇ ਮੂੰਹ ਵਿੱਚ ਬੁੜਬੁੜਾਂਦਾ ਕਰਦਾ ਬੁੜਬੁੜ ਕਰਦਾ ਬੈਠ ਗਿਆ। ਟੋਪ ਵਾਲੇ ਨਾਇਬ ਸਾਹਿਬ ਦੀ ਨਿਗਾਹ ਹੁਣ ਬਖ਼ਤੌਰੇ ਨੰਬਰਦਾਰ ਵੱਲ ਸੀ। ਉਹ ਵੀ ਮੌਕਾ ਤਾੜ ਕੇ ਖੜ੍ਹਾ ਹੋ ਗਿਆ। ਪਹਿਲਾਂ ਮਰਿਆਦਾ ਅਨੁਸਾਰ ਹੱਥ ਜੋੜ ਕੇ ਅਹਲਕਾਰਾਂ ਤੇ ਬਾਕੀ ਸਾਰਿਆਂ ਨੂੰ ਫ਼ਤਿਹ ਬੁਲਾਈ। ਫਿਰ ਦੋਵੇਂ ਹੱਥ ਹਿੱਕ ਤੇ ਹਿੱਕ ਤੋਂ ਥੋੜ੍ਹੇ ਹੇਠਾਂ ਕਰਦਿਆਂ ਉਂਗਲਾਂ ਦੀ ਕੰਘੀ ਪਾ ਕੇ ਬੋਲਿਆ, "ਗੁਰੂ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ, ਤੁਸੀਂ ਜਾਣਦੇ ਹੋ ਬਾਈ ਸਾਰੇ ਮੁਲਕ ਦੀ ਹਾਲਤ ਹੀ ਬਹੁਤ ਮਾੜੀ ਐ। ਪਟਵਾਰੀ ਸਾਹਿਬ ਨਾਲ ਅੱਜ ਜੋ ਕਾਨੂੰਗੋ ਸਾਹਿਬ ਤੇ ਨਾਇਬ ਸਾਹਿਬ ਆਏ ਐ, ਉਸ ਨੇ ਅਜੇ ਕਈ ਪਿੰਡਾਂ ਦਾ ਦੌਰਾ ਕਰਨਾ ਏ। ਟਾਈਮ ਘੱਟ ਐ। ਆਪਾਂ ਨੂੰ ਜੋ ਕੁਝ ਉਹ ਪੁੱਛਦੇ ਹੈ, ਉਸ ਬਾਤ ਦਾ ਜਵਾਬ ਦੇਣਾ ਚਾਹੀਦਾ ਹੈ। ਉਹਨਾਂ ਦਾ ਵਕਤ ਬਹੁਤ ਕੀਮਤੀ ਹੈ। ਮੇਰੀ ਤਾਂ ਬੱਸ ਇੰਨੀ ਬੇਨਤੀ ਹੈ ਸੰਗਤ ਨੂੰ ਕਿ ਕੰਮ ਦੀ ਗੱਲ ਕੀਤੀ ਜਾਵੇ। ਫਾਲਤੂ ਗੱਲਾਂ ਨਾ ਕਰੀਏ। ਇਸ 'ਚ ਨਗਰ ਦਾ ਫ਼ਾਇਦਾ ਹੈ।" "ਵਾਹ ਬਈ ਨੰਬਰਦਾਰਾ, ਸ਼ਾਬਾਸ਼ ਏ ਤੇਰੀ।" ਗਿਆਨੇ ਤੋਂ ਫੇਰ ਨਹੀਂ ਰਿਹਾ ਗਿਆ। ਉਹ ਬੈਠਾ-ਬੈਠਾ ਨੰਬਰਦਾਰ ਨੂੰ ਘੂਰਦਾ ਬੋਲਿਆ, "ਜੋ ਮੈਂ ਆਖਿਆ ਉਹ ਇਹਨਾਂ ਦੀ ਗੱਲ ਦਾ ਜਵਾਬ ਨਹੀਂ? ਜਾਨੀ ਮੈਂ ਐਵੇਂ ਬਕਵਾਸ ਹੀ ਕਰੀ ਜਾਨਾਂ? ਗੱਲਾਂ ਦੇਖ ਓਏ ਜਾਨੀ ਕੀ ਕਰਦੇ ਐ। ਇਹ ਵੱਡਾ ਚੌਧਰੀ ਐ।" ਗੱਲ ਉਲਝਦੀ ਦੇਖ ਕੇ ਸੰਮਣ ਸਿੰਘ ਖੜ੍ਹਾ ਹੋ ਗਿਆ। ਮੌਕਾ ਤਾੜ ਕੇ ਨੰਬਰਦਾਰ ਵੀ ਬਿਨਾਂ ਗਿਆਨੇ ਵੱਲ ਝਾਕੇ ਅਫ਼ਸਰਾਂ ਦੇ ਤਿਉਰ ਤਾੜਦਾ ਬਹਿ ਗਿਆ। ਸੰਮਣ ਨੇ ਚੁੱਪ-ਚਾਪ ਹੱਥ ਜੋੜ ਕੇ ਸਭ ਨੂੰ ਸਿਰ ਨਿਵਾਇਆ ਤੇ ਫਿਰ ਖੂੰਡੀ ਦਾ ਆਸਰਾ ਲੈ ਕੇ ਰਤਾ ਝੁਕ ਕੇ ਖੜੋਤਾ ਸਿੱਧਾ ਉਸ ਮੁੱਛਾਂ ਵਾਲੇ ਨਾਇਬ ਸਾਹਬ ਵੱਲ ਝਾਕਦਾ ਬੋਲਿਆ, "ਅਸਲ ਬਾਤ ਇਹ ਹੈ ਹਜ਼ੂਰ ਕਿ ਇਸ ਵੇਲੇ ਸਰਦਾਰ ਦਾ ਫ਼ਰਜ਼ ਬਣਦਾ ਬਈ ਲੋਕਾਂ ਦੀ ਮਦਦ ਕਰੇ। ਹਾਲਤ ਕਿਸੇ ਤੋਂ ਗੁੱਝੀ ਨਹੀਂ। ਸਾਨੂੰ ਵੀ ਪਤਾ ਬਈ ਪਾਲੇ ਤੇ ਹਾਲੇ ਕੋਲ-ਕੋਲ ਦੀ ਨਹੀਂ ਜਾਂਦੇ, ਪਰ ਅਖ਼ੀਰ ਸਰਕਾਰ ਪਰਜਾ ਦੀ ਰੱਖਿਆ ਕਰਨ ਵਾਸਤੇ ਹੁੰਦੀ ਐ। ਤਾਂ ਹੀ ਲੋਕ ਇਹਨੂੰ ਮਾਈ-ਬਾਪ ਆਂਹਦੇ ਐ। ਫਿਰ ਇਹ ਮਾਈ-ਬਾਪ ਬਣ ਕੇ ਵੇਲੇ ਸਿਰ ਲੋਕਾਂ ਦੀ ਔਖ-ਸੌਖ ਦਾ ਵੀ ਧਿਆਨ ਕਰੇ। ਇਹ ਸਮਾਂ ਤਾਂ ਮਦਦ ਕਰਨ ਦਾ ਹੈ। ਮਾਮਲੇ ਹਾਲਿਆਂ ਤੋਂ ਕੁਝ ਚਿਰ ਮਾਫ਼ੀ ਦਿੱਤੀ ਜਾ ਸਕਦੀ ਐ। ਸਰਕਾਰ ਦੇ ਘਰ ਕਿਸੇ ਚੀਜ਼ ਦਾ ਘਾਟਾ ਨਹੀਂ। ਕਿਰਪਾ ਕਰਕੇ ਸਾਡੀ ਹਾਲਤ ਸਮਝੀ ਜਾਵੇ ਤੇ ਜੋ ਸਰਕਾਰ ਦੇ ਸਿਰ ਬਣੇ ਉਹ ਮਦਦ ਕਰੇ।" ਪਟਵਾਰੀ ਨੇ ਜਦੋਂ ਖਾਸੀਆਨਾ ਜਿਹਾ ਹੋ ਕੇ ਸੰਮਣ ਨੂੰ ਬੈਠਣ ਦਾ ਇਸ਼ਾਰਾ ਕੀਤਾ ਤਾਂ ਉਹਨੇ ਉਸ ਵੱਲ ਦੇਖਿਆ ਹੀ ਨਹੀਂ, ਨਾਇਬ ਸਾਹਿਬ ਵੱਲ ਵੀ ਝਾਕਦਾ ਰਿਹਾ। ਨਾਇਬ ਮਸਕੀਨ ਬਣ ਕੇ ਹੱਥ ਜੋੜਦਾ ਉੱਠ ਕੇ ਖੜ੍ਹਾ ਹੋ ਗਿਆ। ਇਸ ਨਾਲ ਸਭ ਦੇ ਚਿਹਰਿਆਂ ਦਾ ਤਣਾਉ ਵੀ ਘਟ ਗਿਆ। ਉਹਦੇ ਖੜ੍ਹੇ ਹੋਣ 'ਤੇ ਇਹ ਪਤਾ ਲੱਗਿਆ ਕਿ ਉਹਨੇ ਇੰਨੀ ਗਰਮੀ ਵਿੱਚ ਵੀ ਬੂਟ ਤੇ ਜੁਰਾਬਾਂ ਕੱਸੀਆਂ ਹੋਈਆਂ ਸਨ ਗੋਡਿਆਂ ਤਾਈਂ। ਮੱਖਣ ਜੀਨ ਦੀ ਅੰਗਰੇਜ਼ੀ ਨਿੱਕਰ ਪਾ ਕੇ ਢਿੱਡ ਉੱਤੇ ਪੇਟੀ ਕੱਸੀ ਹੋਈ ਸੀ। ਅੱਧੀਆਂ ਬਾਹਾਂ ਦਾ ਰੇਸ਼ਮੀ ਭਾ ਮਾਰਦਾ ਅੰਗਰੇਜ਼ੀ ਕਾਲਰਾਂ ਵਾਲਾ ਤੇ ਨੀਲੀਆਂ-ਚਿੱਟੀਆਂ ਧਾਰੀਆਂ ਵਾਲਾ ਕਮੀਜ਼ ਪਾਇਆ ਹੋਇਆ ਸੀ। ਕੱਦ ਭਾਵੇਂ ਪਟਵਾਰੀ ਨਾਲੋਂ ਵੀ ਮੱਧਰਾ ਸੀ, ਪਰ ਭਰਵਾਂ ਚਿਹਰਾ, ਨਰੋਲ ਸਰੀਰ, ਗਿੱਠਵੀਆਂ ਮੋਟੀਆਂ ਪਿੰਜਣੀਆਂ ਕਰਕੇ ਪਟਵਾਰੀ ਤੇ ਕਾਨੂੰਗੋ ਦੋਹਾਂ ਨਾਲੋਂ ਵਧੇਰੇ ਰੋਹਬ-ਦਾਬ ਵਾਲਾ ਬੰਦਾ ਲੱਗਦਾ ਸੀ। ਉਹਦੇ ਖੜ੍ਹਾ ਹੋਣ ਕਰਕੇ ਕਾਨੂੰਗੋ ਵੀ ਆਪਣਾ ਭਰਵਾਂ ਸਰੀਰ ਬੋਚਦਾ ਤੇ ਪੱਗ ਦੇ ਲੰਬੇ ਟੌਰੇ ਨੂੰ ਮੂਹਰੇ ਕਰਕੇ ਮੋਢੇ ਉੱਤੋਂ ਦੀ ਹਿੱਕ ਉੱਤੇ ਸੁੱਟਦਾ, ਮੁੜ ਪਲੋਸ ਕੇ ਪਿਛਾਂਹ ਪਿੱਠ ਉੱਤੇ ਲਮਕਾਉਂਦਾ ਕਟੁੱਬੇ ਜਿਹੇ ਢੰਗ ਨਾਲ ਹੱਥ ਉੱਚਾ ਕਰਕੇ ਬਰਾਬਰ ਖੜ੍ਹਾ ਹੋ ਗਿਆ। ਚਿੱਟੇ ਲੱਠੇ ਦਾ ਪਜਾਮਾ ਤੇ ਚਿੱਟਾ ਕੁੜਤਾ ਥਾਂ-ਥਾਂ ਤੋਂ ਵੱਟੋ-ਵੱਟ ਹੋਣ ਕਰਕੇ ਉਹਦਾ ਲੰਬਾ ਡਿਉਫਲ ਸਰੀਰ ਹੋਰ ਵੀ ਕਟੁੱਬਾ ਲੱਗਦਾ ਸੀ। "आप लोग ठीक कहते हो जी। हमने जो हालत यहाँ तक आते देखी है, उनका हमें पूरा एहसास है। हमसे पूछने की कोई ज़रूरत नहीं, लेकिन आप समझदार हो, मोतबर हो। जानते हैं कि सरकार के पास पैसा कहाँ से आता है।" ਉਹ ਪਤਾ ਨਹੀਂ ਕਿਸੇ ਕਾਰਨ ਉਰਦੂ ਬੋਲਣ ਲੱਗ ਪਿਆ ਸੀ। "सरकार के पास हीरे जवाहरात की कानें नहीं होती। ये भी आप जानते हो कि हज़ारों लाखों लाखों सरकार आपके खेतों में पानी पहुँचाने, ज़मीनों की खरीदो फ़रोख़्त और हर तरह का बंदोबस्त करने में लिए खर्च करती है। आपके सारे काम गिरदवारी से इंतकालों तक पटवारी साहब, कानूनगो साहब और बड़े अफ़सरों से लेकर कितने ही अफ़सर साहबान और बाबू लोग करते हैं।
सब कुछ के लिए पैसा चाहिए। पैसा जो आपसे लिया जाता है वो आपकी सर्विस यानी आपके कामों के कामों पर ही खर्च किया जाता है। सरकार अपने ऐशो आराम पर खर्च नहीं करती। खैर, मैं बात को लंबी नहीं कहना चाहता। आप सभी समझदार हो। मैं इधर नया आया हूँ, लेकिन एक बात जो आपके लिए गाँव के बारे में मैं बार बार सुनने सुनने को मिलती है वो यही है कि यहाँ के बाशिंदे सरकार में तआवुन कम कर पाए कम कर पाए हैं। फिर भी मैं बड़े अफसर साहिबान को सिफारिश करूँगा कि आप लोगों के हालत का ख्याल रखें रखा जाए। हालत का यही तकाज़ा है कि सरकार आपकी सभी मुश्किलों की तरफ तवज्जो दे, इसे हालत में आपकी मदद करे। ये बात मैं मानता हूँ, लेकिन साथ में मैंने आपको सरकार की मजबूरियाँ भी बता दी है। ਸ਼ਾਬਾਸ਼ ਏ ਜਨਾਬ, ਸ਼ਾਬਾਸ਼ ਏ। ਕਈ ਆਵਾਜ਼ਾਂ ਇਕੱਠੀਆਂ ਸੁਣੀਆਂ, ਪਰ ਉਸੇ ਵੇਲੇ ਗੰਭੀਰ ਅਸਧਾਰਨ ਭਰੀ ਆਵਾਜ਼ 'ਚ ਨਾਇਬ ਸਾਹਿਬ ਆਪਣੀ ਮਧਰੀ ਸੱਜੀ ਬਾਂਹ ਉਤਾਂਹ ਚੁੱਕਦਾ ਬੋਲਿਆ, "पहले मेरी पूरी बात सुन लीजिए। हमारा काम सिर्फ सिफारिश करना है। उस पर अमल करने के हुक्म जारी करना बड़े अफसर साहिबान के अख्तियार है। वो क्या करते हैं ये वो जाने। हमारे से जो बन पड़ेगा हम करने की कोशिश करेंगे।" ਜਦ ਨਾਇਬ ਸਾਹਿਬ ਆਪਣੀ ਗੱਲ ਕਹਿ ਕੇ ਕੁਰਸੀ ਉੱਤੋਂ ਉੱਤੇ ਬੈਠਾ ਤਾਂ ਸੰਮਣ ਨੇ ਰਤਾ ਸਿੱਧਾ ਹੋ ਕੇ ਖੂੰਡੀ ਉੱਤੇ ਝੁਕਦਿਆਂ ਹੱਥ ਜੋੜ ਕੇ ਕਿਹਾ, "ਤੁਹਾਡੀ ਬਹੁਤ ਮਿਹਰਬਾਨੀ ਜਨਾਬ, ਪਰ ਇੱਕ ਅਰਜ਼ ਮੇਰੀ ਹੋਰ ਹੈ। ਤੁਸੀਂ ਮੌਕੇ ਦੇ ਅਫ਼ਸਰ ਹੋ, ਇਹ ਗੱਲ ਚੰਗੀ ਤਰ੍ਹਾਂ ਜਾਣਦੇ ਹੋ ਬਈ ਦੋਹੇਂ ਹੱਥ ਰਲ ਕੇ ਧੋਤੇ ਜਾਂਦੇ ਐ। ਜੇ ਹੱਥਾਂ ਨੂੰ ਮੈਲ ਲੱਗੀ ਰਹਿ ਜੇ ਤਾਂ ਇੱਕ ਹੱਥ ਦਾ ਕਸੂਰ ਨਹੀਂ ਹੁੰਦਾ, ਦੋਹਾਂ ਦਾ ਹੁੰਦਾ। "हम खूब समझते हैं आपकी बात बुज़ुर्गवार," ਨਾਇਬ ਨੇ ਰਤਾ ਹੱਥ ਉੱਚਾ ਚੱਕ ਕੇ ਕਿਹਾ। "आप बेफ़िक्र रहिए, हमारा हाथ आपकी तरफ पहले बढ़ेगा।" "ਬਹੁਤ ਮਿਹਰਬਾਨੀ ਜਨਾਬ।" ਸੰਮਣ ਨੇ ਸਿਰ ਝੁਕਾ ਕੇ ਹੱਥ ਮੱਥੇ ਨੂੰ ਲਾ ਕੇ ਬਹਿ ਗਏ। ਪਟਵਾਰੀ ਨੇ ਉਸੇ ਵੇਲੇ ਦੋਹੇਂ ਅਹਿਲਕਾਰਾਂ ਦੇ ਜਾਣ ਦੀ ਕਾਲ ਦੱਸ ਕੇ ਕਿਹਾ, "ਅੱਛਾ ਸੰਗਤੇ, ਮੈਂ ਤਾਂ ਕੱਲ੍ਹ ਨੂੰ ਫਿਰ ਆਊਂਗਾ। ਅੱਜ ਅਸੀਂ ਚਾਰ-ਪੰਜ ਹੋਰ ਪਿੰਡੀਂ ਜਾਣਾ, ਸਾਨੂੰ ਹੁਣ ਇਜਾਜ਼ਤ ਦਿਓ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫ਼ਤਿਹ।" ਸਭ ਨੇ ਪਟਵਾਰੀ ਦੀ ਫ਼ਤਿਹ ਦਾ ਜਵਾਬ ਦਿੱਤਾ ਤੇ ਉੱਠ ਕੇ ਖੜ੍ਹੇ ਹੋ ਗਏ। ਬਖ਼ਤੌਰਾ ਨੰਬਰਦਾਰ ਭੱਜ ਕੇ ਥੜ੍ਹੇ 'ਤੇ ਚੜ੍ਹਦਾ ਨਾਇਬ ਸਾਹਿਬ ਤੇ ਕਾਨੂੰਗੋ ਦੇ ਕੋਲ ਜਾ ਕੇ ਪਤਾ ਨਹੀਂ ਕੀ ਘੁਸਰ-ਮੁਸਰ ਕਰਨ ਲੱਗ ਪਿਆ। ਉਹਨਾਂ ਨੇ ਹੁਣ ਨੰਬਰਦਾਰ ਦੇ ਬਾਹਰਲੇ ਘਰ ਵੱਲ ਜਾਣਾ ਸੀ, ਜਿੱਥੇ ਉਹਨਾਂ ਦੀਆਂ ਘੋੜੀਆਂ ਬੰਨ੍ਹੀਆਂ ਹੋਈਆਂ ਸਨ। ਚਾਰੇ ਜਦੋਂ ਲੀਲੂ ਚੌਕੀਦਾਰ ਦੇ ਮੂਹਰੇ ਥੜ੍ਹੇ ਦੇ ਤਿੰਨ ਅੱਡਿਆਂ ਤੋਂ ਉਤਰ ਕੇ।
ਛਿਪਦੇ ਵੱਲ ਨੂੰ ਤੁਰ ਪਏ ਤਾਂ ਲੋਕਾਂ ਦਾ ਇਕੱਠ ਵੀ ਵਿਚਰਨ ਲੱਗ ਪਿਆ। ਪਰ ਸੰਮਣ ਨੇ ਸਭ ਨੂੰ ਬਿੰਦ ਝੱਟ ਹੋਰ ਬੈਠਣ ਲਈ ਕਹਿ ਕੇ ਰੋਕ ਲਿਆ। ਮੂਕੇ ਝਾੜ ਕੇ ਮੋਢਿਆਂ ਉੱਤੇ ਰੱਖਦਿਆਂ ਕਈ ਪੈਰਾਂ ਭਾਰ ਬਹਿ ਗਏ ਤੇ ਕੁਝ ਖੜੋਤੇ ਰਹੇ। ਸੰਮਣ ਬਿੰਦ ਝੱਟ ਪਟਵਾਰੀ, ਕਾਨੂੰਗੋ ਤੇ ਨਾਇਬ ਸਾਹਿਬ ਨੂੰ ਜਾਂਦੇ ਦੇਖਦਾ ਰਿਹਾ। ਜਦੋਂ ਉਹ ਗਲੀ ਦਾ ਮੋੜ ਮੁੜ ਗਏ, ਪਹਿਲਾਂ ਵਾਂਗ ਹੀ ਠਰ੍ਹੰਮੇ ਨਾਲ ਧੀਮੀ ਆਵਾਜ਼ 'ਚ ਆਪਣੇ ਮਨ ਦੀ ਗੱਲ ਦੱਸਣ ਲੱਗ ਪਿਆ, "ਭਾਈ ਕੋਈ ਭੁਲੇਖਾ ਨਾ ਖਾਇਓ। ਹੁਣ ਇਹ ਚਾਹੇ ਕੋਈ ਸਿਫ਼ਾਰਸ਼ਾਂ ਕਰਦੇ ਫਿਰਨ, ਪਰ ਉਤਲੇ ਅਫ਼ਸਰਾਂ ਨੇ ਕੋਈ ਗੱਲ ਨਹੀਂ ਸੁਣਨੀ। ਜਦੋਂ ਦਾ ਅੰਗਰੇਜ਼ਾਂ ਨੇ ਮਹਾਰਾਜ ਕੈਦ ਕੀਤਾ ਤਾਂ ਟਿੱਕਾ ਸਾਹਿਬ ਪ੍ਰਤਾਪ ਸਿਉਂ ਨੂੰ ਪੜ੍ਹਨ ਦੇ ਬਹਾਨੇ ਵਲਾਇਤ ਭੇਜਿਆ। ਇਹਨਾਂ ਨੇ ਕਦੇ ਵੀ ਆਪਣੇ ਪਿੰਡ ਨੂੰ ਨਹੀਂ ਬਖ਼ਸ਼ਿਆ। ਇਹ ਅੰਗਰੇਜ਼ ਕੌਮ ਨਿਰੰਗੇ ਨਾਲੋਂ ਵੀ ਜ਼ਾਲਮ ਐ, ਜਿਹਦੇ ਰਾਜ 'ਚ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਸਰਹੰਦ ਦੇ ਸੂਬੇ ਨੇ ਨੀਹਾਂ 'ਚ ਚਿਣਵਾਏ ਸੀ। ਰਾਜਾ ਤਾਂ ਪਰਜਾ ਤਾਂ ਮਾੜਾ ਮੋਟਾ ਰਹਿਮ ਖਾਂਦਾ ਈ ਸੀ, ਇਹ ਅੰਗਰੇਜ਼ ਤਾਂ ਪੂਰੇ ਕਸਾਈ ਐ। ਤੂੰ ਯਾਰ ਐਡੀ ਲੰਮੀ ਹਲਾਹ ਕਿਉਂ ਬਲਦੈਂ? ਸਿੱਧੀ ਗੱਲ ਕਰ ਖਾਂ, ਦੋਤਰਫ਼ੀ ਯਾਨੀ ਜਿਹੜੀ ਕਰਨੀ ਐ।" ਗਿਆਨੇ ਨੇ ਫੇਰ ਆਪਣਾ ਮਸੰਦ ਕੱਢ ਮਾਰਿਆ। "ਲਓ ਫਿਰ ਸਿੱਧੀ ਦੁਰਫ਼ੀ ਸੁਣ ਲਓ।" ਸੰਮਣ ਨੇ ਵਕਤ ਵਿਚਾਰ ਕੇ ਕਿਹਾ। "ਸਿੱਧੀ ਗੱਲ ਇਹ ਐ ਬਾਈ, ਕੋਈ ਦਿਨ ਹੀ ਨਹੀਂ ਜਾਂਦਾ ਜਦੋਂ ਆਪਣੇ ਪਿੰਡ 'ਤੇ ਕੜਕ ਉੱਠੂਗਾ। ਪੁਲਸ ਆਊਗੀ ਤੇ ਫੇਰ ਉਹੋ ਕੁਝ ਹੋਊ ਜੋ ਹੁਣ ਤਾਈਂ ਹੁੰਦਾ ਆਇਐ। ਕਿਸੇ ਨੇ ਨਹੀਂ ਸੋਚਣਾ ਬਾਈ ਸਾਡੇ 'ਤੇ ਕੋਈ ਮੁਸੀਬਤ ਪਈ ਐ, ਇਸ ਕਰਕੇ ਮਾੜੀ ਮੋਟੀ ਹਮਦਰਦੀ ਕਰੀਏ।" "ਚਾਚਾ ਸੰਮਣਾ ਕਿਉਂ ਐਸੇ ਬੋਲ ਕੱਢਦੈਂ ਮੂੰਹ 'ਚੋਂ? ਅੱਗੇ ਥੋੜ੍ਹੀ ਹੋ ਗਈ।" ਕਰਨੈਲ ਰੇਢੂ ਆਪਣੀ ਲਮਕਵੀਂ, ਢਿੱਲੜ ਪਰ ਗੁੱਝੀ ਆਵਾਜ਼ 'ਚ ਬੋਲਿਆ। ਸਾਰੇ ਪਿੰਡ ਨੂੰ ਪਤਾ ਸੀ, ਉਹ ਜਦੋਂ ਦੋ-ਚਾਰ ਸ਼ਬਦ ਬੋਲਦਾ ਸੀ ਤਾਂ ਉਹਦੇ ਪਿੱਛੇ ਬਰੂਦ ਦੇ ਢੇਰ ਪਏ ਹੁੰਦੇ ਸਨ। ਆਮ ਤਾਂ ਉਹ ਕਦੇ ਕਿਸੇ ਨੇ ਬੋਲਦਾ ਨਹੀਂ ਸੀ ਸੁਣਿਆ। ਸਿੱਧਿਆਂ ਬੁਲਾਇਆ ਅਜਿਹੇ ਇਕੱਠ 'ਚ ਕਦੇ-ਕਦਾਈਂ ਆ ਤਾਂ ਜਾਂਦਾ, ਪਰ ਚੁੱਪ-ਚਾਪ ਬੈਠਾ ਰਹਿੰਦਾ, ਜਿਵੇਂ ਉੱਥੇ ਹੋਵੇ ਹੀ ਨਾ। ਕੈਲਿਆ, "ਸੰਭਲ ਤੇ ਸੋਚ-ਸਮਝ ਦਾ ਵੇਲਾ ਐ ਬਾਈ। ਆਪਣੇ ਹਰਖਣ ਜਾਂ ਅਰਜ਼ਾਂ ਕਰਨ ਨਾਲ ਤਾਂ ਇਹ ਮੁਸੀਬਤ ਨਹੀਂ ਟਲਣੀ। ਜਦੋਂ ਅਗਲੇ ਆਵਦੀ ਆਈ 'ਤੇ ਆਏ ਤਾਂ ਆ ਗਏ ਤਾਂ ਸੁੱਤੇ ਪਿਆਂ ਨੂੰ ਆ ਦੱਬਣਗੇ। ਭੱਜ ਕੇ ਜਾਵਾਂਗੇ ਕਿੱਥੇ?" ਕਰਨੈਲ ਉੱਠ ਕੇ ਜਦੋਂ ਖੜ੍ਹਾ ਹੋਇਆ ਤਾਂ ਗਿਆਨਾ ਲੰਗਾ ਵੀ ਆਪਣਾ ਗਿਆਨ ਭੁੱਲ ਕੇ ਡੌਰ-ਭੋਰਾ ਜਿਹਾ ਉਸ ਵੱਲ ਝਾਕਣ ਲੱਗ ਪਿਆ। ਚਾਰ ਹੱਥ ਲੰਬਾ ਤੇ ਥਾਂ-ਥਾਂ ਹਥਿਆਰਾਂ ਨਾਲ ਖਾਮੀ ਉਹਦਾ ਨਰੋਆ ਸਰੀਰ ਦੇਖ ਕੇ ਮਾੜੇ ਬੰਦੇ ਨੂੰ ਕਾਂਬਾ ਛਿੜਦਾ ਸੀ। ਉਹਦੀ ਬਾਬਤ ਮਸ਼ਹੂਰ ਸੀ, ਜਦੋਂ ਮੋਢੇ 'ਤੇ ਗੰਡਾਸੀ ਧਰ ਲਏ ਤਾਂ ਕਿਸੇ ਵੱਡੇ ਕਾਰੇ ਤੋਂ ਭਾਵੇਂ ਬਚਾਅ ਹੋ ਜਾਵੇ, ਗੰਡਾਸੀ ਵਾਹੇ ਬਿਨਾਂ ਨਹੀਂ ਸੀ ਮੁੜਦਾ। ਚਾਹੇ ਕੋਈ ਪੁਰਾਣਾ ਨਰੋਏ ਮੁੱਢ ਵਾਲਾ ਕਰੀਰ ਹੀ ਵੱਢਣਾ ਪੈ ਜਾਵੇ। ਸ਼ਾਇਦ ਇਸ ਕਰਕੇ ਉਹ ਅਕਸਰ ਖਾਲੀ ਹੱਥ ਰਹਿੰਦਾ ਸੀ। ਹਥਿਆਰ ਨੂੰ ਹੱਥ ਲਾਉਣ ਸਾਰ ਜਿਵੇਂ ਉਹਦੇ ਅੰਦਰਲਾ ਪ੍ਰੇਤ ਜਾਗ ਪੈਂਦਾ, ਉਸ ਤੋਂ ਹਥਿਆਰ ਵਾਹੇ ਬਿਨਾਂ ਰਿਹਾ ਨਹੀਂ ਸੀ ਜਾਂਦਾ। "ਤੇ ਜੇ ਤੇ ਜੇ ਭਲਾ ਅਸੀਂ ਸੁੱਤੇ ਹੀ ਨਾ?" ਕਰਨੈਲ ਨੇ ਉਸੇ ਸਥਿਰ ਆਵਾਜ਼ 'ਚ ਕਿਹਾ ਤੇ ਡੱਬੀਆਂ ਵਾਲਾ।
ਪੋਥਾ ਦੋਵੇਂ ਪੱਟੋਂ ਕੋਲੋਂ ਚੁੱਕ ਕੇ ਹੱਥ ਢਾਕਾਂ ਉੱਤੇ ਧਰ ਲਏ। ਪੋਥਾ ਚੁੱਕਣ ਨਾਲ ਨੰਗੀਆਂ ਹੋਈਆਂ ਪਿੰਜਣੀਆਂ ਉੱਤੇ ਲੰਮੇ ਫੱਟਾਂ ਦੇ ਤਿੰਨ-ਚਾਰ ਨਿਸ਼ਾਨ ਸਨ, ਜਿਨ੍ਹਾਂ ਨੇ ਪਹਿਲੀ ਵਾਰ ਦੇਖੇ, ਉਹ ਸਹਿਮ ਗਏ ਤੇ ਕਈਆਂ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਕਈ ਗੱਭਰੂ ਉਹਦੇ ਇਸ ਤਿਉਰ 'ਤੇ ਖੁਸ਼ ਵੀ ਹੋਏ। "ਭਾਈ ਫਿਰ ਭਾਈ ਥੋਡੀ ਸ਼ਾਬਾਸ਼ ਏ।" ਸੰਮਣ ਇੰਨਾ ਹੀ ਕਹਿ ਸਕਿਆ। ਕਰਨੈਲ ਦੀ ਗੱਲ ਦਾ ਜਵਾਬ ਦੇਣ ਨੂੰ ਹੋਰ ਕੋਈ ਸ਼ਬਦ ਜਿਵੇਂ ਉਸ ਨੂੰ ਵੀ ਨਹੀਂ ਸੁੱਝਿਆ। "ਸ਼ਾਬਾਸ਼ੀ ਤਾਂ ਮੈਂ ਕੀ ਕਰਨੀ ਏ ਚਾਚਾ, ਗੱਲ ਤਾਂ ਪਿੰਡ ਨੂੰ ਬਚਾਉਣ ਦੀ ਐ।" ਤੇ ਜਦੋਂ ਕਰਨੈਲ ਬਿਨਾਂ ਕੁਝ ਬੋਲਿਆਂ ਪਿਛਾਂਹ ਭੌਂ ਕੇ ਤੁਰ ਗਿਆ ਤਾਂ ਬਿੰਦ ਦਾ ਬਿੰਦ ਸਾਰੇ ਸੁੰਨ ਵਾਪਰ ਗਈ। ਉਸੇ ਵੇਲੇ ਬਾਕੀ ਸਾਰੇ ਵੀ ਉੱਠ ਕੇ ਤੁਰ ਪਏ। "ਬੱਸ ਸਭ ਠੀਕ ਐ ਸੰਮਣਾ।" ਦੇਵੇ ਨੇ ਠਰ੍ਹੰਮੇ ਨਾਲ ਕਿਹਾ ਤੇ ਖੂੰਡੀ ਦੇ ਸਹਾਰੇ ਉੱਠਦਾ ਬੋਲਿਆ, "ਚਲੋ ਹੁਣ ਆਵਦੇ ਕੰਮ-ਧੰਦਿਆਂ ਬੰਨੀ ਧਿਆਨ ਦਿਓ। ਜੋ ਹੋਊ ਦੇਖੀ ਜਾਊ। ਸਾਰੀ ਉਮਰ ਹੀ ਇਹੋ ਜਿਹਾ ਕੁਝ ਭੁਗਤਦੇ ਆਏ ਹਾਂ, ਇਹ ਕਿਹੜਾ ਕੋਈ ਅਲੋਕਾਰ ਗੱਲ ਐ।" "ਹਾਂ, ਤੇਰੀ ਗੱਲ ਸੂਤ ਐ।" ਗਿਆਨਾ ਕੁਝ ਰੋਸ਼ ਨਾਲ ਬੋਲਿਆ। "ਜੇ ਸਾਡੇ ਮਾਂ ਸਾਡੇ ਪਿਓ-ਦਾਦਿਆਂ ਨੂੰ ਇਹ ਅਹਲਕਾਰ ਵਜ਼ੀਰ ਛੱਪੜ 'ਚ ਡੋਬ-ਡੋਬ ਮਾਰਦੇ ਰਹੇ ਐ, ਤਾਂ ਹੁਣ ਆਪਾਂ ਆਪ ਹੀ ਖੂਹ 'ਚ ਛਾਲਾਂ ਮਾਰਨ ਲੱਗ ਪਈਏ। ਇਹ ਜਾਨੀ ਬੜੀ ਮੱਤ ਦੀ ਗੱਲ ਐ, ਦੇਵਾ ਸਿਆਂ ਤੇਰੀ। ਮੈਨੂੰ ਤਾਂ ਥੋਡੀ ਊਈਂ ਜਾਨੀ ਸਮਝ ਨਹੀਂ ਆਉਂਦੀ ਬਈ ਕੀਹਨੇ ਕੀ ਓ ਤੇ ਕੀ ਕਰਦੇ ਓ। ਕੈਲੇ ਅਰਗਿਆਂ ਦੀ ਗੱਲ ਤੁਸੀਂ ਰੌਲੇ 'ਚ ਹੀ ਗਵਾ ਤੀ। ਉਹਦਾ ਕੋਈ ਗਾਊਗਾ ਨਹੀਂ ਕਰਨਾ ਬਣਦਾ। ਇਹ ਵੀ ਜਾਨੀ ਸੋਚਣਾ ਚਾਹੀਏ ਕਿ ਨਹੀਂ?" ਸੰਮਣ ਤੇ ਦੇਵਾ ਗੱਲਾਂ ਕਰਦੇ ਧਰਮਸ਼ਾਲਾ ਵੱਲ ਤੁਰ ਪਏ। ਉਹਨਾਂ ਨੇ ਗਿਆਨੇ ਦੀ ਗੱਲ ਭਾਵੇਂ ਅਣਗੌਲੀ ਕਰ ਦਿੱਤੀ ਸੀ, ਪਰ ਗਿਆਨਾ ਉਵੇਂ ਉੱਚੀ-ਉੱਚੀ ਬੋਲਦਾ ਬਿੰਦ ਕੁ ਦਰਵਾਜ਼ੇ ਵਿੱਚ ਹੀ ਖੜੋਤਾ ਰਿਹਾ। ਦੂਜਿਆਂ ਮਗਰ ਤੁਰ ਪਿਆ। ਲੀਲੂ ਦੇ ਦੋਹੇਂ ਮੁੰਡਿਆਂ ਨੇ ਕੁਰਸੀਆਂ ਚੁੱਕ ਕੇ ਪਟਵਾਰਖਾਨੇ ਵਾਲੀ ਕੋਠੜੀ ਅੰਦਰ ਰੱਖ ਦਿੱਤੀਆਂ ਸੀ ਤੇ ਜਿੰਦਰਾ ਲਾ ਕੇ ਕੁੰਜੀ ਸੰਭਾਲਦਿਆਂ ਫਾਨਿਆਂ ਵਾਂਗ ਅੜ ਕੇ ਘਰ ਨੂੰ ਤੁਰ ਗਏ ਤੇ ਦਰਵਾਜ਼ੇ 'ਚ ਸੁੰਨ ਵਾਪਰ ਗਈ। ਧੰਨਵਾਦ।